ਜ਼ਮਾਨਾ ਬਦਲ ਰਿਹਾ ਹੈ। ਕੋਈ ਵਕਤ ਹੁੰਦਾ ਸੀ ਘਰ ਵਿੱਚ ਪੁੱਤਰ ਪੈਦਾ ਹੋਣ ਤੋਂ ਬਾਅਦ ਜਾਂ ਨਵਾਂ ਵਿਆਹ ਹੋਣ ਤੋਂ ਬਾਅਦ ਮੁੰਡੇ ਵਾਲੇ ਘਰ ਲੋਹੜੀ ਪਾਈ ਜਾਂ ਮਨਾਈ ਜਾਂਦੀ ਸੀ, ਪਰ ਹੁਣ ਸਮੇਂ ਨੇ ਕਰਵਟ ਲਈ ਹੈ। ਧੀਆਂ ਦੀ ਲੋਹੜੀ ਵੀ ਵੱਡੇ ਪੱਧਰ ਤੇ ਮਨਾਈ ਜਾ ਰਹੀ ਹੈ। ਜਾਣਕਾਰੀ ਮਿਲ ਰਹੀ ਹੈ ਕਿ ਅੰਤਰਰਾਸ਼ਟਰੀ ਸੱਭਿਆਚਾਰਕ ਮੰਚ USA Canada ਅਤੇ ਸ਼ਿਵਾਲਿਕ ਗਰੁੱਪ ਆਫ ਕਾਲਜਸ ਦੇ ਵੱਲੋਂ ਮਹਿਫਲੇ ਪੰਜਾਬੀ ਸੱਭਿਆਚਾਰ ਪ੍ਰੋਗਰਾਮ ਅਤੇ ਧੀਆਂ ਦੀ ਲੋਹੜੀ ਦੇ ਤਹਿਤ ਗੁਰਦਾਸਪੁਰ ਦੇ ਪਿੰਡ ਮੁਸਤਫਾਬਾਦ ਜੱਟਾਂ ਦੇ ਵਿੱਚ ਲੋਹੜੀ ਦਾ ਤਿਉਹਾਰ ਬਹੁਤ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ Raman Behl, chairman Punjab health system corporation ਸ਼ਾਮਲ ਹੋਏ। ਵਿਸ਼ੇਸ਼ ਮਹਿਮਾਨ ਵਜੋਂ ਕਰਮਜੀਤ ਸਿੰਘ SDM Gurdaspur ਅਤੇ ਡਾਕਟਰ ਪ੍ਰਭਜੀਤ ਸਿੰਘ ਕਲਸੀ ਜ਼ਿਲ੍ਹਾ ਭਾਸ਼ਾ ਅਫਸਰ ਗੁਰਦਾਸਪੁਰ ਨੇ ਵੀ ਸ਼ਿਰਕਤ ਕੀਤੀ, ਜਿਨ੍ਹਾਂ ਦੇ ਨਾਲ ਅੰਤਰਰਾਸ਼ਟਰੀ ਸੱਭਿਆਚਾਰਕ ਮੰਚ ਤੋਂ ਸੈਕੀ ਬੋਸ ਫਿਲਮ ਉਹ ਮੇਕਰ ਦੇ ਸੰਸਥਾ ਦੇ ਚੇਅਰਮੈਨ ਡਾਕਟਰ ਸਤਵਿੰਦਰ ਸਿੰਘ ਸੰਧੂ ਵੀ ਉਚੇਚੇ ਤੌਰ ਤੇ ਹਾਜ਼ਰ ਹੋਏ। ਪ੍ਰਸਿੱਧ ਪੰਜਾਬੀ ਸਿੰਗਰ ਔਜਲਾ ਭਰਾਵਾਂ ਨੇ ਲੋਹੜੀ ਦੇ ਪਵਿੱਤਰ ਤਿਉਹਾਰ ਤੇ ਸੱਭਿਆਚਾਰ ਦੇ ਰਾਹੀਂ ਗੀਤ ਗਾ ਕੇ, ਗੀਤ ਸੁਣਾ ਕੇ ਲੋਕਾਂ ਨੂੰ, ਪਹੁੰਚੇ ਹੋਏ ਦਰਸ਼ਕਾਂ ਨੂੰ ਨੱਚਣ ਕੁੱਦਣ ਵਾਸਤੇ ਮਜਬੂਰ ਕਰ ਦਿੱਤਾ। ਸੰਸਥਾ ਦੇ ਬੱਚਿਆਂ ਦੇ ਵੱਲੋਂ ਗਿੱਧਾ ਤੇ ਭੰਗੜਾ ਵੀ ਪੇਸ਼ ਕੀਤਾ ਗਿਆ। ਇਸ ਮੌਕੇ ਆਏ ਹੋਏ ਮਹਿਮਾਨਾਂ ਨੇ ਜਿੱਥੇ ਲੋਹੜੀ ਦੇ ਪਵਿੱਤਰ ਤਿਉਹਾਰ ਦੀ ਸਾਰਿਆਂ ਨੂੰ ਵਧਾਈ ਦਿੱਤੀ ਹੈ, ਉੱਥੇ ਨਾਲ ਹੀ ਕਿਹਾ ਕਿ ਧੀਆਂ ਸਾਡੇ ਮੁਲਕ ਦਾ ਮਾਣ ਨੇ, ਜਿਸ ਕਰਕੇ ਸਾਨੂੰ ਧੀਆਂ ਦੀ ਵੀ ਲੋਹੜੀ ਮਨਾਉਣੀ ਚਾਹੀਦੀ ਹੈ। ਨਾਲ ਹੀ ਉਹਨਾਂ ਪੰਜਾਬ ਸਰਕਾਰ ਦੀ ਵੀ ਸ਼ਲਾਘਾ ਕੀਤੀ ਹੈ ਜੋ ਧੀਆਂ ਦੀ ਲੋਹੜੀ ਮਨਾਉਣ ਨੂੰ ਪ੍ਰੋਤਸਾਹਿਤ ਕਰ ਰਹੇ ਨੇ ਅਤੇ ਧੀਆਂ ਨੂੰ ਹਰ ਥਾਂ ਤੇ ਬਣਦਾ ਮਾਣ ਸਨਮਾਨ ਵੀ ਦੇ ਰਹੇ ਨੇ। ਉਹਨਾਂ ਕਿਹਾ ਕਿ ਧੀਆਂ ਅੱਜ ਹਰ ਖੇਤਰ ਵਿੱਚ ਪਰਚਮ ਲਹਿਰਾ ਰਹੀਆਂ ਨੇ ਅਤੇ ਆਪਣੀ ਪਹਿਚਾਣ ਉਹਨਾਂ ਨੇ ਵੱਖਰੇ ਪੱਧਰ ਤੇ ਬਣਾ ਲਈ ਹੈ ਅਤੇ ਉਹਨਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਦੇ ਰਹੀਆਂ ਨੇ ਜੋ ਅੱਜ ਵੀ ਧੀਆਂ ਨੂੰ ਕੁੱਖ ਵਿੱਚ ਮਾਰਨ ਬਾਰੇ ਸੋਚ ਰੱਖਦੇ ਨੇ। ਉਹਨਾਂ ਕਿਹਾ ਕਿ ਲੋਹੜੀ ਦੇ ਪਵਿੱਤਰ ਤਿਉਹਾਰ ਦੇ ਉੱਪਰ ਜਿੱਥੇ ਤੁਸੀਂ ਮੁੰਡਿਆਂ ਦੀ ਲੋਹੜੀ ਮਨਾਉਂਦੇ ਹੋ, ਉੱਥੇ ਧੀਆਂ ਦੀ ਲੋਹੜੀ ਵੀ ਮਨਾਉਣੀ ਚਾਹੀਦੀ ਹੈ ਅਤੇ ਧੀਆਂ ਨੂੰ ਬਣਦਾ ਮਾਣ ਸਨਮਾਨ ਵੀ ਦੇਣਾ ਚਾਹੀਦਾ ਹੈ। ਲਵਪ੍ਰੀਤ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।
ਮੈਂ ਡਾਕਟਰ ਪਰਮਜੀਤ ਸਿੰਘ ਕਲਸੀ, ਜ਼ਿਲ੍ਹਾ ਭਾਸ਼ਾ ਅਫਸਰ ਗੁਰਦਾਸਪੁਰ। ਅੱਜ ਸ਼ਿਵਾਲਿਕ ਕਾਲਜ ਦਾ ਜਿਹੜਾ ਐਜੂਕੇਸ਼ਨਲ ਗਰੁੱਪ ਹੈ, ਸਮੂਹ ਹੈ, ਉਹਦੇ ਸੰਸਥਾ ਦੇ ਜਿਹੜੇ ਚੇਅਰਮੈਨ ਨੇ ਡਾਕਟਰ ਸਤਵਿੰਦਰ ਸਿੰਘ ਜੀ, ਡਾਕਟਰ ਗੁਰਮੀਤ ਕੌਰ ਜੀ, ਇਹਨਾਂ ਦੀ ਸਾਰੀ ਮੈਨੇਜਮੈਂਟ ਵੱਲੋਂ ਅੰਤਰਰਾਸ਼ਟਰੀ ਸੱਭਿਆਚਾਰਕ ਮੰਚ ਜਿਹੜੇ ਉਹਦੇ ਕੌਮੀ ਅੰਤਰਰਾਸ਼ਟਰੀ ਪ੍ਰਧਾਨ ਨੇ ਬਲਵਿੰਦਰ ਕੌਰ ਜੀ ਦੀ ਰਹਿਨੁਮਾਈ ਹੇਠ ਨਾਲ ਇਹ ਜਿਹੜਾ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਤੇ ਧੀਆਂ ਦੀ ਲੋਹੜੀ ਦਾ ਜਿਹੜਾ ਅੱਜ ਮਨਾਇਆ ਗਿਆ। ਮੈਂ ਸਮਝਦਾ ਕਿ ਪੰਜਾਬੀ ਮਾਂ ਦੇ ਮਾਧਿਅਮ ਰਾਹੀਂ ਇੱਕ ਧੀ ਨੂੰ ਸਮਰਪਿਤ ਹੋ ਕੇ ਜਿਹੜਾ ਸਮਾਗਮ ਕਰਾਉਣਾ, ਇਹ ਸਾਡੇ ਸਮਾਜ ਲਈ ਇੱਕ ਬਹੁਤ ਉਸਾਰੂ ਹੈ। ਔਰ ਸਾਨੂੰ ਧੀਆਂ ਦੀ ਲੋਹੜੀ ਦੇ ਨਾਂ ਤੇ ਜਦੋਂ ਅਸੀਂ ਇੱਕ ਸੁਨੇਹਾ ਦਿੰਦੇ ਹਾਂ ਤੇ ਬਹੁਤ ਖੂਬਸੂਰਤ ਸੁਨੇਹਾ ਮਿਲਦਾ ਕਿ ਧੀਆਂ ਹਰ ਖੇਤਰ ਦੇ ਵਿੱਚ ਤਰੱਕੀ ਪ੍ਰਾਪਤ ਕਰ ਰਹੀਆਂ ਨੇ ਤੇ ਇਹਨਾਂ ਨੂੰ ਵਧਣ ਫੁੱਲਣ ਦੇ ਪੂਰੇ ਮੌਕੇ ਸਾਨੂੰ ਦੇਣੇ ਚਾਹੀਦੇ ਆ ਔਰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਔਰ ਮੈਨੂੰ ਲੱਗਣ ਡਿਆ ਕਿ ਇੱਕ ਅਗਲਾ ਜਿਹੜਾ ਸਾਡਾ ਸਮਾਜ ਆ ਰਿਹਾ, ਲੋਕਾਂ ਨੇ ਮਾਣ ਕਰਿਆ ਕਰਨਾ ਕਿ ਸਾਡੇ ਘਰ ਧੀ ਜੰਮੀ ਹੈ। ਹੁਣ ਵੈਸੇ ਇਹ ਸੋਚ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ।
ਸਰਕਾਰ ਦੇ ਉਪਰਾਲੇ ਨੂੰ ਕਿੱਦਾਂ ਦੇਖਦੇ ਹੋ? ਘਰ ਘਰ ਜਾ ਕੇ ਲੋਹੜੀ ਮਨਾ ਰਹੇ ਆ ਧੀਆਂ ਦੀ।
ਬਿਲਕੁਲ ਇਸੇ ਕਰਕੇ ਮਨਾ ਰਹੇ ਆ ਕਿ ਧੀ ਨੂੰ ਉਤਸ਼ਾਹਿਤ ਕੀਤਾ ਜਾਵੇ, ਔਰਤ ਦਾ ਜਿਹੜਾ ਵਿਕਾਸ ਆ ਉਹਦੇ ਨਾਲ ਜੁੜਿਆ ਜਾਵੇ। ਔਰਤ ਦੇ ਵਿਕਾਸ ਦੇ ਵਿੱਚ, ਧੀ ਦੇ ਵਿਕਾਸ ਦੇ ਵਿੱਚ ਹੀ ਸਮਾਜ ਦਾ ਵਿਕਾਸ ਹੈਗਾ। ਔਰ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਕੱਲ੍ਹ ਜਿਹੜੀ ਹੈ ਧੀਆਂ ਦੇ ਨਾਂ ਤੇ ਲੋਹੜੀ ਮਨਾਈ ਗਈ ਸੀਗੀ। ਨਵ ਜੰਮੀਆਂ ਧੀਆਂ ਜਿਹੜੀਆਂ ਸੀ, ਉਹਨਾਂ ਦੀ ਮਾਵਾਂ ਨੂੰ ਸਾਰਿਆਂ ਨੂੰ ਵਧਾਈ ਦਿੱਤੀ ਗਈ ਹੈ, ਨਾਲੇ ਉਹਨਾਂ ਨੂੰ ਪ੍ਰੇਰਿਤ ਕੀਤਾ ਗਿਆ ਸੀ ਕਿ ਆਪਾਂ ਇੱਕ ਚੰਗੇ ਮੌਕੇ ਜਿਹੜੇ ਆ ਧੀ ਦੇ ਵਿਕਾਸ ਲਈ ਅਸੀਂ।
ਲੋਹੜੀ ਦਾ ਪਵਿੱਤਰ ਤਿਉਹਾਰ ਸ਼ਿਵਾਲਿਕ ਕਾਲਜ ਆਫ ਐਜੂਕੇਸ਼ਨ ਦੇ ਵਿੱਚ ਮਨਾਇਆ ਜਾ ਰਿਹਾ। ਕੀ ਕਹਿਣਾ ਚਾਹੋਗੇ, ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ?
ਅੱਜ ਸ਼ਿਵਾਲਿਕ ਕਾਲਜ ਆਫ ਐਜੂਕੇਸ਼ਨ ਵਿਖੇ ਸ਼ਿਵਾਲਿਕ ਗਰੁੱਪ ਆਫ ਕਾਲਜਸ ਦੇ ਚੇਅਰਪਰਸਨ ਡਾਕਟਰ ਸਤਿੰਦਰ ਸਿੰਘ ਸੰਧੂ, ਪੈਟਰਨ ਡਾਕਟਰ ਹਰਦਿਆਲ ਸਿੰਘ ਸੰਧੂ ਔਰ ਉਹਨਾਂ ਦੇ ਨਾਲ ਦੋਨੋਂ ਉਹਨਾਂ ਦੇ ਬੇਟੇ ਜਿਹੜੇ ਕਿ ਫਾਈਨਾਂਸ ਸੈਕਟਰੀ ਵੀ ਨੇ ਔਰ ਇਹ ਸਾਰਾ ਕਾਰੋਬਾਰ ਜਿਹੜਾ ਉਹ ਐਜ਼ MD Rishabdeep Singh Sandhu ਜਿਹੜੇ ਉਹ ਸੰਭਾਲ ਰਹੇ ਨੇ, ਔਰ ਮੇਰੇ ਵੱਲੋਂ ਐਜ਼ ਅ ਸਪੈਸ਼ਲ ਗੈਸਟ ਜਿਹੜਾ ਵਾ ਮੈਂ ਅੱਜ ਜੁਆਇਨ ਕੀਤਾ ਇਸ ਫੰਕਸ਼ਨ ਨੂੰ। ਬਹੁਤ ਹੀ ਵਧੀਆ ਸੀ। ਸਪੈਸ਼ਲੀ ਮੇਰਾ ਜਿਹੜਾ ਵਾ ਬਹੁਤ ਹੀ ਜ਼ਿਆਦਾ I am thankful to Kalsi Sahib, Paramjit Singh Kalsi ji, ਜਿਨ੍ਹਾਂ ਨੇ ਅੱਜ ਜਿਹੜਾ ਵਾ ਇੱਕ ਇੰਟਰਨੈਸ਼ਨਲ ਲੈਵਲ ਤੇ ਇੱਕ ਸੱਭਿਆਚਾਰਕ ਜਿਹੜਾ ਵਾ ਗਰੁੱਪ ਹੈ, ਉਹਨਾਂ ਦੇ ਮੈਂਬਰ ਇੱਥੇ ਸਾਡੇ ਨਾਲ ਵਿਰਾਜਮਾਨ ਨੇ, ਮਹਿਕਪ੍ਰੀਤ ਸਿੰਘ ਜੀ USA ਤੋਂ, ਔਰ ਉਹਨਾਂ ਦੇ ਕੋਲੈਬੋਰੇਸ਼ਨ ਦੇ ਨਾਲ ਸ਼ਿਵਾਲਿਕ ਗਰੁੱਪ ਆਫ ਕਾਲਜਸ ਦੇ ਵਿੱਚ ਅੱਜ ਜਿਹੜਾ ਵਾ ਇਹ ਲੋਹੜੀ ਦਾ ਫੰਕਸ਼ਨ ਜਿਹੜਾ ਵਾ ਉਹ ਮਨਾਇਆ ਜਾ ਰਿਹਾ।
ਮਹਿਕਪ੍ਰੀਤ ਸਿੰਘ, ਮਹਿਕਪ੍ਰੀਤ
ਔਰ ਅਸੀਂ on the behalf of management ਔਰ ਸਾਰਿਆਂ ਵੱਲੋਂ, ਸਟਾਫ ਮੈਂਬਰਸ ਔਰ ਸਪੈਸ਼ਲੀ ਬੱਚੀਆਂ ਜਿਨ੍ਹਾਂ ਦੀ ਇਹ ਲੋਹੜੀ ਜਿਹੜੀ ਆ ਉਹ ਅਸੀਂ ਅੱਜ ਮਨਾ ਰਹੇ ਹਾਂ, ਔਰ ਉਹਨਾਂ ਨੂੰ ਇੱਥੇ ਆਉਣ ਤੇ ਵੀ ਔਰ ਇਸ ਪ੍ਰੋਗਰਾਮ ਨੂੰ ਔਰ ਸਪੈਸ਼ਲੀ ਉਹਨਾਂ ਵੱਲੋਂ ਜਿਹੜਾ ਮੇਰੇ ਨਾਲ ਖੜੇ ਨੇ ਔਜਲਾ ਬ੍ਰਦਰਜ਼, ਜਿਨ੍ਹਾਂ ਨੇ ਇਹ ਸਾਰਾ ਸਮਾਂ ਜਿਹੜਾ ਉਹ ਬੰਨਿਆ ਔਰ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਰੂਬਰੂ ਕਰਵਾ ਕੇ ਜਿਹੜਾ ਵਾ ਇਹ ਸਾਰਾ ਲੋਹੜੀ ਦੇ ਫੰਕਸ਼ਨ ਦੇ ਨਾਲ ਇਹਨੂੰ ਜੋੜਿਆ, ਪੰਜਾਬੀ ਸੱਭਿਆਚਾਰ ਦੇ ਨਾਲ ਜੋੜਿਆ। ਔਰ ਅਸੀਂ ਸਾਰਿਆਂ ਨੇ, ਤੁਸੀਂ ਸ਼ਾਇਦ ਲਾਈਵ ਟੈਲੀਕਾਸਟ ਹੀ ਦੇਖ ਲਿਆ ਹੋਵੇਗਾ ਵੀ ਕਿਸੇ ਨੂੰ ਵੀ ਇਹਨਾਂ ਨੇ ਬੈਠਣ ਨਹੀਂ ਦਿੱਤਾ, ਸਾਰਿਆਂ ਨੂੰ ਇਹਨਾਂ ਦੇ ਨਾਲ ਮੈਂ ਸ਼ਾਇਦ ਇਹਨਾਂ ਦਾ ਵੀ ਨਾਲ ਜਿਹੜਾ thanks ਕਰਦੇ ਹਾਂ।
Shaggy boss, Shaggy boss, Shaggy boss.
ਹਾਂਜੀ, ਸ਼ੈਗੀ ਬਾਸ ਜੀ, ਇਹ ਵੀ ਸ਼ਾਇਦ ਵੀਡੀਓਗ੍ਰਾਫੀ ਦੇ ਨਾਲ ਔਰ ਡਾਇਰੈਕਸ਼ਨ ਦੇ ਨਾਲ ਰਿਲੇਟਡ।
ਅੱਜ ਦੀ ਲੇਡੀ ਨੂੰ ਅੱਜ ਤੁਸੀਂ ਧੀਆਂ ਦੀ ਲੋਹੜੀ ਮਾਰੀ ਆ, ਅੱਜ ਦੀ ਲੇਡੀ ਜਿਹੜੀ ਆ ਕਿੱਥੋਂ ਤੱਕ ਪਹੁੰਚ ਗਈ ਆ, ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਅਜੇ ਵੀ ਸੋਚ ਰੱਖਦੇ ਆ, ਜੋ ਧੀਆਂ ਦੀ ਲੋਹੜੀ ਜੋ ਤੁਸੀਂ ਬਾਲੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੋ ਧੀਆਂ ਨੂੰ ਕੁੱਖਾਂ 'ਚ ਮਾਰਦੇ ਆ?
ਸਰ, ਮੈਨੂੰ ਨਹੀਂ ਲੱਗਦਾ ਕਿ ਹੁਣ ਜਿਹੜੀ ਆ ਇੰਨੀ ਕੌਨਸ਼ੀਅਸਨੈਸ ਨਹੀਂ ਹੈਗੀ। ਸ਼ਾਇਦ ਅਸੀਂ ਜਿਸ ਵੀ ਜਿਹੜੇ ਆ ਉਹ ਸਪੈਕਟਰਮ ਆਫ ਸੁਸਾਇਟੀ ਤੋਂ ਹੈਗੇ ਆ, ਬਟ ਸਟਿਲ ਜਿਹੜਾ ਵਾ ਅਜੇ ਵੀ ਅਗਰ ਸਾਡੇ ਸਮਾਜ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ ਤੇ ਸਾਨੂੰ ਸਾਰਿਆਂ ਨੂੰ ਇਸ ਪ੍ਰਤੀ ਜਿਹੜਾ ਸੁਚੇਤ ਹੋਣਾ ਚਾਹੀਦਾ ਹੈ, because proportion ਹੱਲੇ ਵੀ ਜਿਹੜਾ ਲੜਕੇ ਔਰ ਲੜਕੀਆਂ ਦਾ ਬਹੁਤ ਜ਼ਿਆਦਾ ਘੱਟ ਹੈ। ਲੇਕਿਨ ਅਗਰ ਅਸੀਂ ਚਾਹੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਇੰਪਰੂਵ ਕਰ ਸਕਦੇ ਹਾਂ। ਔਰ ਮੇਰੇ ਸਾਹਮਣੇ ਜਿੰਨੇ ਵੀ ਸਟਾਫ ਮੈਂਬਰ ਨੇ, ਬੱਚੀਆਂ ਨੇ, ਆਉਣ ਵਾਲੇ ਅਧਿਆਪਕ ਨੇ, ਇਹ ਇਸ ਸੁਨੇਹੇ ਨੂੰ ਅੱਗੇ ਜਿਹੜਾ ਅਲੱਗ-ਅਲੱਗ ਐਜੂਕੇਸ਼ਨਲ ਇੰਸਟੀਟਿਊਸ਼ਨ 'ਚ ਜਿੱਥੇ ਵੀ ਇਹ ਜਾਣਗੀਆਂ, ਇਹ ਸੁਨੇਹੇ ਨੂੰ ਪਹੁੰਚਾਉਣਗੀਆਂ। ਔਰ ਮੇਰੇ ਖਿਆਲ ਦੇ ਨਾਲ ਅੱਜ ਅੱਜ ਦੀ ਡੇਟ ਦੇ ਵਿੱਚ ਭਾਵੇਂ ਮੇਰੇ ਦੋਨੋਂ ਬੇਟੇ ਨੇ, ਸਟਿਲ ਮੈਂ ਹਮੇਸ਼ਾ ਹੀ ਜਿਹੜਾ ਵਾ ਕਿਸੇ ਵੀ ਮੰਚ ਤੋਂ, ਭਾਵੇਂ ਆਪਣੇ ਕਾਲਜ ਤੋਂ ਜਾਂ ਇੱਥੋਂ, ਜਿਹੜਾ ਜਦੋਂ ਵੀ ਕਦੀ ਬੋਲੀ ਆ, ਇਹ ਕਿਹਾ ਹੈ ਕਿ ਉਹ ਮਦਰ, ਉਹ ਫਾਦਰ ਬਹੁਤ ਹੀ ਜ਼ਿਆਦਾ ਲੱਕੀ ਹੁੰਦੇ ਨੇ ਜਿਨ੍ਹਾਂ ਦੀ ਇੱਕ ਜਾਂ ਦੋਨੋਂ ਬੇਟੀਆਂ ਹੁੰਦੀਆਂ। ਔਰ ਮੇਰੇ ਖਿਆਲ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ, ਔਰ ਮੇਰੀਆਂ ਆਪਣੀਆਂ ਬਹੁਤ ਫਰੈਂਡਲੀ ਸਰਕਲ ਦੇ ਵਿੱਚ ਉਹ I am Lucky ਕਿ ਮੇਰੇ ਬੱਚੇ ਵੀ ਜਿਹੜੇ ਆ, ਮੈਂ ਇਹ ਨਹੀਂ ਕਹਿ ਰਹੀ ਕਿ ਬੇਟੇ ਨੇ ਦੋਨੋਂ, ਉਹ ਵੀ ਬਹੁਤ ਹੀ ਬਹੁਤ ਵੀ ਆਰ ਲੱਕੀ ਪਰਸਨ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਜਿੰਨਾ ਵੀ ਪੇਰੈਂਟਸ ਦੇ ਕਿ ਬੇਟੀਆਂ ਜਿਹੜੀਆਂ ਨੇ ਉਹ ਬੇਟਿਆਂ ਦੇ ਨਾਲੋਂ ਜ਼ਿਆਦਾ ਆਪਣੇ ਪੇਰੈਂਟਸ ਦੇ ਨਾਲ ਅਟੈਚ ਹੁੰਦੀਆਂ। ਸ਼ਾਇਦ ਉਹਨਾਂ ਨੂੰ ਦੂਰ ਜਾਣ ਦਾ ਇੱਕ ਆਪਣੇ ਮਨ ਦੇ ਵਿੱਚ ਖਦਸ਼ਾ ਹੁੰਦਾ ਹੈ ਔਰ ਇਹ ਪ੍ਰੂਵਡ ਚੀਜ਼ ਹੈ ਸੁਸਾਇਟੀ ਦੇ ਵਿੱਚ, ਜਿਹਦੇ ਤੋਂ ਅਸੀਂ ਦੂਰ ਹੁੰਨੇ ਆ ਉਹਦੇ ਪ੍ਰਤੀ ਜ਼ਿਆਦਾ ਜਿਹੜਾ ਵਾ ਉਹ ਸਾਡੀ ਰਹਿੰਦੀ ਆ ਇੱਕ ਵੀ ਅਸੀਂ ਉਹਨੂੰ ਜਿਹੜਾ ਵਾ ਉਹ ਜ਼ਿਆਦਾ ਅਪਰੋਚੇਬਲ ਰਹਿੰਦੇ ਆ, ਉਹਦੇ ਨਾਲ Attached ਰਹਿੰਦੇ।
Thank you. ਲੋਹੜੀ ਮਨਾਈ ਗਈ ਆ।
ਅੱਜ ਸ਼ਿਵਾਲਿਕ ਗਰੁੱਪ ਵੱਲੋਂ ਇੱਕ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਹੈ ਔਰ ਇਹਦੀ ਜਿਹੜੀ ਰਹਿਨੁਮਾਈ ਹੈ ਹਰਮਨ ਬਹਿਲ ਜੀ ਨੇ ਕੀਤੀ ਹੈ। ਐਸਡੀਐਮ ਸਾਹਿਬ ਕਰਮਜੀਤ ਸਿੰਘ ਜੀ ਆਏ ਸੀ, ਨਾਲ ਹੀ ਡਾਕਟਰ ਕਲਸੀ ਜੀ ਜੋ ਕਿ ਭਾਸ਼ਾ ਵਿਭਾਗ ਤੋਂ ਨੇ, ਉਹਨਾਂ ਨੇ ਬਹੁਤ ਵਧੀਆ ਕਰਕੇ ਇਸ ਫੰਕਸ਼ਨ ਨੂੰ ਕਰਾਇਆ ਗਿਆ ਹੈ ਔਰ ਇਸ ਵਿੱਚ ਜੋ ਧੀਆਂ ਦਾ ਸਨਮਾਨ ਹੈ ਉਹ ਕਰਨ ਲਈ ਪ੍ਰੇਰਿਤ ਕੀਤਾ ਗਿਆ ਹੈ। ਜੋ ਬੱਚੀਆਂ ਹਨ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਧ ਜਿਹੜਾ ਸਨਮਾਨ ਉਹ ਕੀਤਾ ਜਾਵੇਗਾ। ਔਰ ਮੈਂ ਸਾਰੀ ਜਿਹੜੀ ਪ੍ਰਬੰਧਕ ਕਮੇਟੀ ਹੈ, ਜੋ ਟੀਚਿੰਗ ਸਟਾਫ ਹੈ, ਜੋ ਬੱਚੇ ਹੈ ਜਿਨ੍ਹਾਂ ਨੇ ਇੱਥੇ ਪਾਰਟੀਸਪੇਟ ਕੀਤਾ ਹੈ, ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ। ਸਪੈਸ਼ਲੀ ਔਜਲਾ ਸਾਹਿਬ ਨੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਕਰਕੇ ਜਿਹੜਾ ਹੈ ਉਹ ਬੱਚਿਆਂ ਨੂੰ ਬਹੁਤ ਹੀ ਨਚਾਇਆ ਹੈ ਔਰ ਸਾਰੇ ਬੱਚੇ ਜਿਹੜੇ ਆ ਪੂਰੇ ਤਰੀਕੇ ਹਨ। ਤਾਂ ਮੈਂ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਇੱਥੇ ਆਉਣ ਤੋਂ।
ਰੀਅਲੀ ਬਹੁਤ ਪ੍ਰਾਊਡ ਮੂਮੈਂਟਸ ਹੈ ਮੇਰੇ ਲਈ। ਮੈਂ ਸ਼ੈਗੀ ਬੌਸ ਬਤੌਰ ਫਿਲਮ ਮੇਕਰ, ਮੇਰੀ ਜ਼ਿੰਦਗੀ ਦੇ ਵਿੱਚ ਮੈਂ ਅਸਲ ਜ਼ਿੰਦਗੀ ਦੀ ਨਕਲ ਪਰਦੇ 'ਤੇ ਹਮੇਸ਼ਾ ਦਿਖਾਉਂਦਾ ਰਹਿੰਦਾ, ਸ਼ੂਟਿੰਗ ਦੇ ਮਾਧਿਅਮ ਨਾਲ, ਕਿਸੇ ਵੀ ਤਰ੍ਹਾਂ। ਅਤੇ ਰੀਅਲੀ ਬੇਟਾ ਇੰਨਾ ਕੁ ਜ਼ਿਆਦਾ ਵਧੀਆ ਅੱਛਾ ਲੱਗ ਰਿਹਾ ਨਾ ਮੈਨੂੰ। ਮੈਂ ਹੁਣ ਡਾਂਸ ਕਰ ਰਿਹਾ ਸੀ 5 ਮਿੰਟ ਪਹਿਲੇ ਔਰ ਮੇਰੇ ਲਈ ਇੱਕ ਬੜਾ, ਮੈਮ ਨੇ ਜਿੱਦਾਂ ਦੱਸਿਆ, ਮੇਰੇ ਵੀ ਦੋ ਬੇਟੇ ਨੇ ਔਰ ਮੈਨੂੰ ਬੜਾ ਕਰੇਜ਼ ਹੈ ਕੁੜੀ ਦਾ, ਹੈ ਨਾ, ਅਤੇ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਮੈਂ ਆਪਣੇ ਬੱਚੇ ਦੇ ਨਾਲ ਡਾਂਸ ਕਰ ਰਿਹਾ ਵਾਂ। ਪੂਰਾ ਇੰਜੋਏ ਕੀਤਾ। ਔਰ ਜਿਹੜੀ ਲੋਹੜੀ ਲਈ ਜਦੋਂ ਮੈਨੂੰ ਕਲਸੀ ਸਾਹਿਬ ਨੇ ਦੱਸਿਆ ਕਿ ਅਸੀਂ ਲੋਹੜੀ ਦਾ ਫੈਸਟੀਵਲ ਧੀਆਂ ਦਾ ਕਰਨਾ ਆ, ਔਰ ਆਪਾਂ ਫਟਾਫਟ ਤਿਆਰ ਹੋ ਗਏ ਕਿਉਂਕਿ ਸਾਡਾ ਕਮਿੰਗ ਸੂਨ ਪ੍ਰੋਜੈਕਟ ਹੈ ਲਾਡੋ,
ਹਾਂ ਹਾਂ।
ਉਹ ਧੀਆਂ ਦੇ ਉੱਤੇ ਹੀ ਹੈ। ਔਰ ਸ਼ਿਵਾਲਿਕ ਗਰੁੱਪਸ ਐਂਡ ਇਹਨਾਂ ਦੀ ਸਾਰੀ ਟੀਮ, ਪ੍ਰੋਫੈਸਰ ਸਾਹਿਬਾਨ, ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਕਿ ਔਰ ਇੱਕ ਨਾ ਬੜੇ ਇੱਕ ਫੈਮਿਲੀ ਜਿਹਾ ਮਾਹੌਲ ਮਿਲਿਆ ਆ। ਔਰ ਮੈਂ ਚਾਹੁੰਦਾ ਵਾਂ ਕਿ ਜਿੱਥੋਂ ਤੱਕ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਡਾ ਇਹ ਸੁਨੇਹਾ ਜਾ ਰਿਹਾ ਹੈ, ਅੱਜ ਇਹ ਪਹੁੰਚ ਜਾਏਗਾ ਕਿ ਜਿੱਥੇ ਜਿੱਥੇ ਵੀ ਹੈ ਧੀਆਂ ਦਾ ਸਤਿਕਾਰ ਕਰੋ, ਕਿਉਂਕਿ ਇੱਕ ਧੀ ਹੀ ਹੈ ਜਿਹਨੇ ਦੀ ਬਦੌਲਤ ਅਸੀਂ ਅੱਜ ਖੜ੍ਹੇ ਹਾਂ। ਸਾਡੀ ਮਾਂ ਵੀ ਧੀ ਸੀ ਅਤੇ ਇਸ ਕਰਕੇ ਬਹੁਤ ਪ੍ਰਾਊਡ ਮੂਮੈਂਟ ਹੈ। ਘਰ ਘਰ ਲੋਹੜੀ ਹੋਣੀ ਚਾਹੀਦੀ।